ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਆਪਣੇ ਭੈਣ ਭਰਾਵਾਂ ਦੇ ਲਈ ਪਰਮੇਸ਼ਵਰ ਦਾ ਪਵਿੱਤਰ ਕਲਾਮ ਲੈ ਕੇ ਆਇਆ ਤਾਂ ਕਿ ਅਸੀਂ ਸਭ ਜਣ ਪਰਮੇਸ਼ਵਰ ਦੇ ਕੋਲੋਂ ਬਹੁਤ ਸਾਰੀ ਆਸ਼ੀਸ਼ ਪਾਈਏ, ਬਰਕਤ ਪਾਈਏ। ਕਲਾਮ ਕਹਿੰਦਾ ਹੈ ਕਿ ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਕੀ ਕਹਿੰਦਾ ਪਰਮੇਸ਼ਵਰ ਦਾ ਪਵਿੱਤਰ ਕਲਾਮ? ਕਿ ਹੇ ਸਾਰੇ ਥੱਕੇ ਹੋਇਓ, ਬਿਮਾਰੀ ਵਿੱਚ ਰਹਿ ਕੇ ਥੱਕ ਗਏ ਹੋ, ਕਰਜ਼ੇ ਵਿੱਚ ਰਹਿ ਕੇ ਥੱਕ ਗਏ ਹੋ, ਠੀਕ ਹੈ, ਲਾਚਾਰੀਆਂ 'ਚ ਰਹਿ ਕੇ ਥੱਕ ਗਏ ਹੋ, ਓਏ ਹੁਣ ਥੱਕ ਗਏ ਹੋ, ਹੁਣ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੈਂ ਤੁਹਾਨੂੰ ਆਰਾਮ ਦਿਆਂਗਾ। ਥੱਕੇ ਹੋਏ ਹੋ ਤੇ ਭਾਰ ਦੇ ਹੇਠਾਂ ਦੱਬੇ ਹੋਏ ਹੋ। ਜੋ ਬੰਦੇ ਨੂੰ ਬਿਮਾਰੀ ਹੋ ਜਾਂਦੀ ਨਾ, ਸਾਰੀ ਧਰਤੀ ਦਾ ਭਾਰ ਉਹਦੇ ਸਿਰ ਤੇ ਆ ਜਾਂਦਾ ਹੈ। ਤਾਈਓ ਵਚਨ ਕਹਿੰਦਾ ਕਿ ਭਾਰ ਦੇ ਹੇਠਾਂ ਦੱਬੇ ਹੋਏ ਹੋ, ਨਸ਼ੇ ਦੇ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ।